ਕਿ ਪਿੰਡ ਪਿੰਡ, ਸ਼ਹਿਰ ਸ਼ਹਿਰ ਚੋਰਾਂ ਦਾ ਏ ਪੂਰਾ ਕਹਿਰ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਪੁਲਿਸ ਦੀ ਤਮਾਮ ਕੋਸ਼ਿਸ਼ਾਂ ਦੇ ਬਾਵਜੂਦ ਅਪਰਾਧ, ਜੁਰਮ, ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ ਔਰ ਜਦ ਕਿਤੇ ਕੋਈ ਨਵੀਂ ਚੋਰੀ ਦੀ ਘਟਨਾ ਹੁੰਦੀ ਹੈ ਤਾਂ ਇਉਂ ਪ੍ਰਤੀਤ ਹੁੰਦਾ ਹੈ ਕਿ ਚੋਰ ਬਹੁਤ ਬੇਖੌਫ ਹਨ, ਚੋਰਾਂ ਨੂੰ ਕਿਸੇ ਦਾ ਕੋਈ ਡਰ ਨਹੀਂ ਹੈ, ਕਿਉਂਕਿ ਚੋਰ ਐਡਾ ਵੱਡਾ ਹਾਦਸਾ ਕਰ ਜਾਂਦੇ ਆ ਕਿ ਆਲੇ ਦੁਆਲੇ ਦੇ ਲੋਕ ਪਰੇਸ਼ਾਨ ਹੋ ਜਾਂਦੇ ਆ। ਹੁਣ ਤਾਜ਼ਾ ਮਾਮਲਾ ਜਿਹੜਾ ਸਾਹਮਣੇ ਆਇਆ ਉਹ ਹੈ ਜੀ ਪਿੰਡ ਪੁੰਨੀਆ ਤੋਂ, ਜਿੱਥੇ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਉਸ ਚੋਰੀ ਦੀ ਘਟਨਾ ਤੋਂ ਬਾਅਦ ਚੋਰ ਘਰ ਵਿੱਚ ਖੜੇ ਮੋਟਰਸਾਈਕਲ, Bullet ਮੋਟਰਸਾਈਕਲ ਨੂੰ ਅੱਗ ਲਾ ਕੇ ਸਾੜ ਜਾਂਦੇ ਹਨ, ਜਿਹੜਾ ਬੁਰੀ ਤਰ੍ਹਾਂ ਝੁਲਸ ਗਿਆ। ਲੋਕਾਂ ਵਿੱਚ ਇੱਕ ਇਹ ਵੀ ਸਵਾਲ ਹੈ ਕਿ ਚੋਰਾਂ ਨੂੰ ਕਿਵੇਂ ਪਤਾ ਲੱਗ ਜਾਂਦਾ ਕਿਹੜਾ ਘਰ ਸੁੰਨਾ ਹੈ, ਕਿਹੜੇ ਘਰ ਵਿੱਚ ਪਰਿਵਾਰਕ ਮੈਂਬਰ ਮੌਜੂਦ ਨਹੀਂ ਹਨ, ਚੋਰਾਂ ਦਾ ਇੰਨਾ ਫਾਸਟ ਨੈਟਵਰਕ ਕਿਵੇਂ ਹੋ ਗਿਆ? ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਪੁੰਨੀਆ ਪਿੰਡ ਜਿਸ ਘਰ ਵਿੱਚ ਵਾਰਦਾਤ ਹੋਈ ਆ, ਉਸ ਸਮੇਂ ਘਰ ਵਿੱਚ ਕੋਈ ਵੀ ਪਰਿਵਾਰਕ ਮੈਂਬਰ ਮੌਜੂਦ ਨਹੀਂ ਸੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਕੱਲ ਰਾਤ ਘਰ ਦੇ ਅੰਦਰ ਕੋਈ ਵੀ ਮੌਜੂਦ ਨਹੀਂ ਸੀ ਜਦੋਂ ਚੋਰਾਂ ਨੇ ਘਰ ਨੂੰ ਨਿਸ਼ਾਨਾ ਬਣਾਇਆ। ਅੱਜ ਸਵੇਰ ਜਦ ਪਰਿਵਾਰਕ ਮੈਂਬਰ ਘਰ ਵੱਲ ਆਏ ਤਾਂ ਮੇਨ ਗੇਟ ਖੁੱਲ੍ਹਾ ਦੇਖਿਆ ਤਾਂ ਪਹਿਲਾਂ ਤਾਂ ਉਹਨਾਂ ਨੂੰ ਵਹਿਮ ਪਿਆ, ਭੁਲੇਖਾ ਪਿਆ ਕਿ ਕਿਤੇ ਕੱਲ ਰਾਤ ਕਾਹਲੀ ਕਾਹਲੀ 'ਚ ਘਰ ਦਾ ਮੇਨ ਗੇਟ ਖੁੱਲ੍ਹਾ ਤਾਂ ਨਹੀਂ ਛੱਡ ਗਏ। ਲੇਕਿਨ ਜਦੋਂ ਘਰ ਦੇ ਅੰਦਰ ਦਾਖਲ ਹੋਏ ਤਾਂ ਦੇਖਿਆ ਕਿ ਜਿੰਨੇ ਵੀ ਦਰਵਾਜ਼ੇ ਜਿਨ੍ਹਾਂ ਨੂੰ ਜਿੰਦਰੇ ਲੱਗੇ ਹੋਏ ਸੀ, ਸਾਰੇ ਜਿੰਦਰੇ ਟੁੱਟੇ ਹੋਏ ਸਨ। ਇੱਕ ਵਾਰ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲਦੀ ਹੈ, ਲੇਕਿਨ ਹੋਸ਼ ਉਦੋਂ ਉੱਡ ਕੇ ਜਦੋਂ ਉਹਨੇ ਦੇਖਿਆ ਕਿ Bullet ਮੋਟਰਸਾਈਕਲ ਨੂੰ ਵੀ ਅੱਗ ਲਾਈ ਹੋਈ ਹੈ ਤੇ Bullet ਮੋਟਰਸਾਈਕਲ ਬੁਰੀ ਤਰ੍ਹਾਂ ਝੁਲਸਿਆ ਹੋਇਆ। ਫਿਰ ਘਰ ਦੇ ਅੰਦਰ ਦਾਖਲ ਹੁੰਦੇ ਆ ਤਾਂ ਦੇਖਦੇ ਆ ਕਿ ਘਰ ਦਾ ਪੂਰਾ ਸਮਾਨ ਖਿਲਰਿਆ ਪਿਆ ਹੈ, ਘਰ ਦਾ ਪੂਰਾ ਸਮਾਨ ਤਿੱਤਰ ਬਿੱਤਰ ਹੋਇਆ, ਘਰ ਪੂਰਾ ਹੀ ਉਥਲ ਪੁੱਥਲ ਕੀਤਾ ਹੋਇਆ। ਤਸਵੀਰਾਂ ਰਾਹੀਂ ਤੁਸੀਂ ਦੇਖ ਪਾ ਰਹੇ ਹੋ ਕਿ ਤਸਵੀਰਾਂ ਤਸਦੀਕ ਕਰਦੀਆਂ ਹਨ ਕਿ ਚੋਰਾਂ ਨੇ ਘੱਟੋ ਘੱਟ 3-4 ਘੰਟੇ ਜ਼ਰੂਰ ਲਗਾਏ ਹੋਣਗੇ ਘਰ ਦਾ ਪੂਰਾ ਸਮਾਨ ਉਥਲ ਪੁੱਥਲ ਕਰਨ ਦੇ ਲਈ। ਔਰ ਤਸਵੀਰਾਂ ਇਹ ਵੀ ਤਸਦੀਕ ਕਰਦੀਆਂ ਹਨ ਕਿ ਚੋਰ ਕੋਈ ਇਕੱਲਾ ਨਹੀਂ ਹੋ ਸਕਦਾ, ਉਸ ਦੇ ਨਾਲ ਜ਼ਰੂਰ ਉਸਦੇ ਗਰੋਹ ਦੇ ਮੈਂਬਰ ਹੋਣਗੇ। ਪੱਤਰਕਾਰਾਂ ਨੇ ਪੀੜਤ ਪਰਿਵਾਰ ਤੋਂ ਪੁੱਛਿਆ ਕਿ ਕਿੰਨੇ ਦਾ ਨੁਕਸਾਨ ਹੈ ਤਾਂ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਦੋ ਐਲਈਡੀਆਂ ਜਿਹੜੀਆਂ ਉਹ ਚੋਰੀ ਹੋਈਆਂ ਹਨ, ਇਸ ਗੱਲ ਦੀ ਪੁਸ਼ਟੀ ਹੋਈ ਹੈ, ਲੇਕਿਨ ਗਹਿਣਾ ਗੱਟਾ ਕਿੰਨਾ ਚੋਰੀ ਹੋ ਗਿਆ, ਪਰਿਵਾਰਕ ਮੈਂਬਰਾਂ ਨੇ ਇਹ ਕਿਹਾ ਕਿ ਹਾਲੇ ਉਹ ਸਦਮੇ ਵਿੱਚ ਹਨ, ਹਾਲੇ ਉਹਨਾਂ ਨੇ ਕੋਈ ਹਿਸਾਬ ਨਹੀਂ ਲਾਇਆ। ਪਰ ਦੋਸਤੋ, ਅਸੀਂ ਇੱਕ ਗੱਲ ਜ਼ਰੂਰ ਸੋਚਦੇ ਹਾਂ ਕਿ ਅਮੂਮਨ ਕੀ ਹੁੰਦਾ ਹੈ ਕਿ ਚੋਰ ਚੋਰੀ ਕਰਨ ਤੋਂ ਬਾਅਦ 9 2 11 ਹੋਣ ਦੀ ਕੋਸ਼ਿਸ਼ ਕਰਦੇ ਆ, ਨੱਠਣ ਦੀ ਕੋਸ਼ਿਸ਼ ਕਰਦੇ ਆ, ਪਰ ਇੱਥੇ ਚੋਰਾਂ ਨੇ ਰੁਕ ਕੇ Bullet ਮੋਟਰਸਾਈਕਲ ਨੂੰ ਅੱਗ ਲਾਈ ਹੈ। ਲੋਕ ਸਵਾਲ ਇਹ ਖੜੇ ਕਰਦੇ ਆ ਕਿ ਕੀ ਇਹ ਕੋਈ ਰੰਜਿਸ਼ ਦਾ ਮਾਮਲਾ ਹੈ, ਚੋਰਾਂ ਦੀ ਇਸ ਪਰਿਵਾਰ ਨਾਲ ਕੋਈ ਰੰਜਿਸ਼ ਸੀਗੀ, ਜਾਂ ਚੋਰਾਂ ਨੇ Bullet ਮੋਟਰਸਾਈਕਲ ਸਟਾਰਟ ਕੀਤਾ, ਉਹਨਾਂ ਤੋਂ ਸਟਾਰਟ ਨਹੀਂ ਹੋਇਆ ਤਾਂ ਗੁੱਸੇ ਵਿੱਚ ਉਸ ਨੂੰ ਜਿਹੜਾ ਆ ਜਾਲ ਕੇ ਚਲੇ ਗਏ, ਉਸ ਨੂੰ ਅੱਗ ਲਾ ਕੇ ਚਲੇ ਗਏ। ਉਸ ਦੀ ਵਜ੍ਹਾ ਕੀ ਹੋ ਸਕਦੀ ਹੈ ਕਿ ਚੋਰਾਂ ਨੇ Bullet ਮੋਟਰਸਾਈਕਲ ਨੂੰ ਅੱਗ ਲਾਤੀ? ਕਿਉਂਕਿ ਆਮ ਤੌਰ ਤੇ ਕੀ ਦੇਖਿਆ ਜਾਂਦਾ ਕਿ ਚੋਰ ਮੋਟਰਸਾਈਕਲ, ਸਕੂਟੀ ਉਹਨਾਂ ਨੂੰ ਚੋਰੀ ਕਰਕੇ ਫਟਾਫਟ ਤਿੱਤਰ ਬਿੱਤਰ ਹੋਣ ਦੀ ਕੋਸ਼ਿਸ਼ ਕਰਦੇ, ਫਟਾਫਟ ਰਫੂ ਚੱਕਰ ਹੋਣ ਦੀ ਕੋਸ਼ਿਸ਼ ਕਰਦੇ, ਪਰ ਇੱਥੇ ਚੋਰਾਂ ਨੇ ਰੁਕ ਕੇ Bullet ਮੋਟਰਸਾਈਕਲ ਨੂੰ ਜਾਣ ਬੁੱਝ ਕੇ ਅੱਗ ਲਾਈ ਹੈ। ਕੀ ਧਿਆਨ ਭਟਕਾਉਣ ਦੀ ਕੋਸ਼ਿਸ਼ ਕੀਤੀ ਹੈ, ਕੋਈ ਰੰਜਿਸ਼ ਹੈ ਜਾਂ ਚੋਰਾਂ ਨੇ ਜਾਂਦੇ ਜਾਂਦੇ ਸ਼ਰਾਰਤ ਕੀਤੀ ਹੈ? ਬਹਰਹਾਲ ਪਰਿਵਾਰ ਜਿਹੜਾ ਹੈ ਬਹੁਤ ਪਰੇਸ਼ਾਨ ਹੈ। ਪਰ ਹਾਂ, ਇੱਕ ਸਵਾਲ ਹੋਰ ਜਿਹੜਾ ਧਿਆਨ ਖਿੱਚਦਾ ਉਹ ਇਹ ਹੈ ਕਿ ਚੋਰਾਂ ਨੇ ਜਿੰਦਰੇ ਭੰਨੇ, ਚੋਰਾਂ ਨੇ 3-4 ਘੰਟੇ ਘਟਨਾ ਨੂੰ ਅੰਜਾਮ ਦਿੱਤਾ ਔਰ ਅੱਗ ਲਾਈ Bullet ਮੋਟਰਸਾਈਕਲ ਨੂੰ, ਲੇਕਿਨ ਇਹ ਵਸੋਂ ਵਿੱਚ ਘਰ ਹੈ, ਆਲੇ ਦੁਆਲੇ ਲੋਕਾਂ ਨੂੰ ਕੰਨੋਂ ਕੰਨ ਖਬਰ ਵੀ ਨਹੀਂ ਹੋਈ। ਇਹ ਸਾਰੀਆਂ ਜਿਹੜੀਆਂ ਗੱਲਾਂ ਬਹੁਤ ਸਾਰੇ ਸਵਾਲ ਖੜੇ ਕਰਦੀਆਂ। ਤਾਂ ਪੀੜਤ ਪਰਿਵਾਰ ਨੇ ਹੁਣ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਕੰਪਲੇਂਟ ਦੇ ਦਿੱਤੀ ਹੈ, ਲੇਕਿਨ ਹਾਲੇ ਤੱਕ ਪੁਲਿਸ ਦੇ ਹੱਥ ਖਾਲੀ ਹਨ। ਤਾਂ ਇੱਕ ਵਾਰੀ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ ਦਿਖਾਉਂਦੇ ਹਾਂ।
ਭਾਈ, ਕੀ ਨਾਂ ਤੁਹਾਡਾ?
ਗੁਰਨਾਮ ਸਿੰਘ।
ਗੁਰਨਾਮ ਜੀ, ਕਿਸ ਤਰੀਕੇ ਦੇ ਨਾਲ ਇਹ ਤੁਹਾਡੇ ਘਟਨਾ ਵਾਪਰੀ ਹੈ? ਕਿਹਨਾਂ ਦਾ ਘਰ ਹੈਗਾ ਇਹ?
ਇਹ ਮੇਰੀ ਸਿਸਟਰ ਦਾ ਘਰ ਆ ਇਹ, ਅਤੇ ਅਸੀਂ ਉੱਧਰਲੇ ਘਰ ਸੁੱਤੇ ਸੀਗੇ, ਨਵੇਂ ਘਰ। ਅਤੇ ਜਦੋਂ ਭੈਣ ਹੁਣੀ ਆਏ ਅਤੇ ਦੇਖਿਆ ਵੀ ਦਰਵਾਜ਼ੇ ਖੁੱਲ੍ਹੇ ਸੀਗੇ, ਉਹ ਕਹਿੰਦੇ ਖਰੇ ਖੁੱਲ੍ਹੇ ਰਹਿ ਗਏ ਰਾਤ ਦੇ। ਪੁੱਛਿਆ ਉਹਨੇ ਆ ਕੇ, ਕਹਿੰਦੇ ਦਰਵਾਜ਼ੇ ਲਾਏ ਨਹੀਂ, ਜਿੰਦੇ ਲਾਏ ਨਹੀਂ ਗੇ। ਮੈਂ ਕਿਹਾ ਲਾਏ ਸੀਗੇ। ਜਦੋਂ ਦੇਖਿਆ ਆ ਕੇ ਜਿੰਦੇ ਸਾਰੇ ਟੁੱਟੇ ਹੋਏ ਪਏ ਸੀਗੇ, ਅੰਦਰ ਹੀ ਰੱਖੇ ਸੀ ਜਿੰਦੇ ਸਾਰੇ ਤੋੜ ਕੇ। ਅਤੇ ਜਦੋਂ ਦੇਖਿਆ ਫਿਰ ਅੰਦਰ ਆ ਮੋਟਰਸਾਈਕਲ ਨੂੰ ਅੱਗ ਲੱਗੀ ਸੀਗੀ। ਉਹ ਤੋਂ ਬਾਅਦ ਫਿਰ ਦੇਖਿਆ ਅੱਗੇ ਹੋਰ ਜਿੰਦੇ ਤੋੜੇ ਉਹ ਸਾਰੇ ਹੀ ਅਤੇ ਕੱਪੜੇ ਕੱਢੇ ਉਹ ਸਾਰੇ, ਖਲਾਰਾ ਪਾਇਆ ਪੇਟੀਆਂ ਦੇ, ਜਿੰਦੇ ਤੋੜੇ ਉਹ।
ਮੋਟਰਸਾਈਕਲ ਕਿਹੜਾ ਜਿਹਨੂੰ ਅੱਗ ਲਾਈ ਆ?
ਮੋਟਰਸਾਈਕਲ Bullet ਆ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ LCD ਸੀਗੀ, ਦੋ ਸੀਗੀਆਂ LCDਆਂ, ਇੱਕ ਮੋਬਾਇਲ ਸੀਗਾ ਆਈਫੋਨ, ਅਤੇ ਮੋਟਰਸਾਈਕਲ ਵੀ ਸਾਰਾ ਸਾਰਾ ਨੁਕਸਾਨ ਹੋ ਗਿਆ।
ਕੋਈ ਪੈਸਾ, ਗਹਿਣਾ ਕੁਛ?
ਗਹਿਣੇ ਗੱਟੇ ਦਾ ਹਾਲੇ ਕੁਛ ਪਤਾ ਨਹੀਂ ਹੈਗਾ, ਕਿਉਂਕਿ ਨਿਆਣੇ ਬਾਹਰ ਆ ਜਿਨ੍ਹਾਂ ਦਾ ਘਰ ਸੀਗਾ, ਅਤੇ ਅਸੀਂ ਰਹਿੰਦੇ ਸੀਗੇ, ਵਰਤਦੇ ਸੀਗੇ, ਮੋਟਰਸਾਈਕਲ ਖੜ੍ਹੇ ਕਰ ਦਈਦੇ ਸੀਗੇ।
ਹੂੰ।
ਸਵੇਰੇ ਖੜ੍ਹਾ ਕਰ ਜਾਣੇ ਆ ਜਿੱਦਾਂ।
ਪੁਲਿਸ ਨੂੰ ਦੱਸ ਦਿੱਤਾ?
ਪੁਲਿਸ ਨੂੰ ਇਤਲਾਹ ਦੇ ਦਿੱਤੀ, ਹਾਂਜੀ।
ਇਹ ਤੁਹਾਡਾ ਨਾਮ ਕੀ ਹੈ ਤੇ ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ ਹਰਮੋਇਆ ਆ ਹੁਸ਼ਿਆਰਪੁਰ 'ਚ, ਅਤੇ ਨਾਮ ਮੇਰਾ ਗੁਰਨਾਮ ਸਿੰਘ ਆ।